America ਦੇ ਵਿੱਚ ਕੰਮ ਕਰਨ ਵਾਲੇ ਭਾਰਤੀਆਂ ਦੇ ਲਈ ਰਸਤਾ ਹੋਰ ਵੀ ਮੁਸ਼ਕਲ ਹੁੰਦਾ ਜਾ ਰਿਹਾ ਹੈ। ਨਾ ਸਿਰਫ H1B visa ਦੀ ਘਾਟ ਹੈ, ਸਗੋਂ ਭਾਰਤੀ ਪਰਿਵਾਰਾਂ ਅਤੇ ਵਿਦਿਆਰਥੀਆਂ ਦੇ ਲਈ ਹੋਰ ਜ਼ਰੂਰੀ ਵੀਜ਼ਾ ਜਿਵੇਂ ਕਿ H4, F1, L1, L2 ਅਤੇ ਪਰਿਵਾਰਕ ਮੈਂਬਰਾਂ ਦੀ ਕਾਫੀ ਗਿਰਾਵਟ ਆਈ ਹੈ। ਮਨੀ ਕੰਟਰੋਲ ਰਿਪੋਰਟ ਦੇ ਅਨੁਸਾਰ ਪਿਛਲੇ 3 ਸਾਲਾਂ ਦੇ ਵਿੱਚ ਭਾਰਤ ਨੂੰ ਇਨ੍ਹਾਂ ਵੀਜ਼ਾ ਸ਼੍ਰੇਣੀਆਂ ਦੇ ਵਿੱਚ ਸਭ ਤੋਂ ਵੱਧ ਨੁਕਸਾਨ ਹੋਇਆ ਹੈ, ਜਦੋਂ ਕਿ ਚੀਨ, ਨੇਪਾਲ ਅਤੇ ਵੀਅਤਨਾਮ ਵਰਗੇ ਦੇਸ਼ਾਂ ਨੂੰ ਫਾਇਦਾ ਹੋਇਆ ਹੈ। ਇਸ ਸਾਲ ਮਈ ਤੱਕ ਸਿਰਫ 46,982 H4 visa ਜਾਰੀ ਕੀਤੇ ਗਏ ਸਨ, ਜੋ ਕਿ H1B visa ਰੱਖਣ ਵਾਲਿਆਂ ਦੇ ਪਰਿਵਾਰਕ ਮੈਂਬਰਾਂ ਨੂੰ ਜਾਰੀ ਕੀਤੇ ਗਏ ਨੇ, ਜਦੋਂ ਕਿ 2023 ਦੇ ਵਿੱਚ ਇਸ ਸਮੇਂ 71,130 ਸਨ ਤੇ ਇਹ ਲਗਭਗ 34% ਦੀ ਭਾਰੀ ਕਮੀ ਨੂੰ ਦਰਸਾਉਂਦਾ ਹੈ। ਇਸ ਦੌਰਾਨ ਮੈਕਸੀਕੋ ਨੇ ਆਪਣੇ H4 visa ਦੁੱਗਣੇ ਕਰ ਦਿੱਤੇ ਨੇ ਅਤੇ ਘਾਨਾ, ਦੱਖਣੀ ਅਫਰੀਕਾ ਅਤੇ ਫਿਲੀਪੀਨਜ਼ ਦੇ ਵਿੱਚ ਵੀ ਤੇਜ਼ੀ ਦੇ ਨਾਲ ਵਾਧਾ ਹੋਇਆ ਹੈ। ਚੀਨ ਨੇ ਵੀ ਇਸ ਵੀਜ਼ਾ ਦੇ ਵਿੱਚ 10.7% ਦਾ ਵਾਧਾ ਦੇਖਿਆ ਹੈ। F1 ਵਿਦਿਆਰਥੀਆਂ ਵੀਜ਼ਿਆਂ ਦੀ ਸਥਿਤੀ ਹੋਰ ਵੀ ਚਿੰਤਾਜਨਕ ਹੈ।